ਹਾਂਜੀ, ਲੇਟੈਸਟ ਜੱਜਮੈਂਟ ਹੈ ਅਰਨੋਲੀ ਵਰਸਸ ਤ੍ਰਿਪਾਠੀ, ਬਾਨਵੇਂ ਤੇਈ ਐਸਐਲਪੀ ਕ੍ਰਿਮੀਨਲ ਦੋ ਹਜ਼ਾਰ ਚੌਵੀ, ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਚਾਰ ਸੌ ਅਠਾਨਵੇਂ ਨੂੰ ਬਿਲਕੁਲ ਕਲੀਅਰ ਕੀਤਾ ਗਿਆ ਹੈ। ਇਹਦੇ ਵਿੱਚ ਜਿਵੇਂ ਚਾਰ ਸੌ ਅਠਾਨਵੇਂ ਦੇ ਦੇਖੋ ਦੋ ਕਲੋਜ਼ ਨੇ ਚਾ- ਜਿਹੜੇ ਹੈਗੇ ਨੇ ਆਈਪੀਸੀ ਦੇ ਵਿੱਚ, ਸੈਕਸ਼ਨ ਪਚਾਸੀ ਜਿਹੜੀ ਸੇਮ ਰੈਲੇਵੈਂਟ ਕਰਦਾ ਹੈ ਬੀਐਨਐਸਐਸ ਦੇ ਵਿੱਚ। ਮਾਨਯੋਗ ਸੁਪਰੀਮ ਕੋਰਟ ਨੇ ਬਿਲਕੁਲ ਕਲੀਅਰ ਕੀਤਾ ਹੈ ਵੀ ਜਿਹੜੀਆਂ ਕੋਰਟਸ ਜਿਹੜੀਆਂ ਹੈਗੀਆਂ ਨੇ, ਮਾਨਯੋਗ high courts F I R ਨੂੰ ਕੁਐਸ਼ ਕਰ ਦਿੰਦੀਆਂ ਨੇ ਵੀ ਉਹਦੇ ਵਿੱਚ ਦਾਜ ਦਹੇਜ ਦੀ ਡਿਮਾਂਡ ਨਹੀਂ ਹੈਗੀ ਉਸ ਗਰਾਊਂਡ ਦੇ ਉੱਪਰ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਬਿਲਕੁਲ ਗੱਲ ਕਲੀਅਰ ਕੀਤਾ, ਜੇ ਕਿਸੇ ਦੇ ਉੱਪਰ ਚਾਰ ਸੌ ਅਠਾਨਵੇਂ ਦਾ ਪਰਚਾ ਹੁੰਦਾ ਤਾਂ ਉਹਦੇ ਵਿੱਚ ਦੋ ਜਿਹੜੇ ਕਲੌਜ਼ ਨੇ ਸੈਕਸ਼ਨ ਚਾਰ ਸੌ ਅਠਾਨਵੇਂ ਏ ਦਾ A ਤੇ B ਦੇਖਣਾ ਜ਼ਰੂਰੀ ਹੈ। B ਦੇ ਵਿੱਚ ਜੇ ਐਫ ਆਈ ਆਰ ਦੇ ਵਿੱਚ ਅਨਲਾਫੁਲ ਡਿਮਾਂਡਸ ਨਹੀਂ ਹੈਗੀਆਂ ਡੌਰੀ ਦੀਆਂ, ਕੋਈ ਦਾਜ ਦਹੇਜ ਨਹੀਂ ਮੰਗਿਆ ਜਾਂਦਾ, ਤਾਂ ਉਹ ਰੈਲੇਵੈਂਟ ਕਰਦਾ B ਦਾ। ਤੇ ਉਸ ਤੋਂ ਬਾਅਦ ਜੇ ਲੜਕੀ ਸੁਸਾਈਡ ਕਮਿਟ ਨਹੀਂ ਕਰਦੀ ਏ ਦੇ ਵਿੱਚ, ਜਾਂ ਉਹਦੀ ਲਾਈਫ ਤੇ ਉਹਦੀ ਹੈਲਥ ਨੂੰ ਕੋਈ ਡੇਂਜਰ ਨਹੀਂ ਹੈਗਾ, ਗਰੀਵੀਅਸ ਇੰਜਰੀ ਕੋਈ ਨਹੀਂ ਹੈਗੀ, ਤਾਂ ਜਿਹੜਾ ਹੈਗਾ ਪਰਚਾ ਕੁਐਸ਼ ਬਣਦਾ। ਜੇ ਇਦਾਂ ਦੇ ਕੋਈ ਰੈਲੇਵੈਂਟ ਹੈਗੇ ਨੇ ਤਾਂ ਨਹੀਂ ਬਣਦਾ।